ਉਨੱਤੀ ਕਿਲੋ ਦਾ ਜੀ ਨਾਗਣੀ ਮੱਝ ਦਾ, ਦੂਜੇ ਨੰਬਰ ਤੇ ਛੱਬੀ ਕਿਲੋ ਜਿਹੜੀ ਆਪਣੀ ਹੈਗੀ ਆ ਸੈਕਟਰੀ ਵਾਲੀ ਕਹਿ ਦਿੰਦੇ ਆ, ਤੀਜੇ ਨੰਬਰ ਤੇ ਬੀਬੋ ਹਰਿਆਣੇ ਵਾਲੀ ਕਹਿ ਦਿੰਦੇ ਆ, ਠੀਕ ਆ।
ਮੱਝ ਦਾ। ਹੂੰ। ਜੀ।
ਹਰਿਆਣੇ ਚੋਂ ਆਈ ਨਹੀਂ, ਆਈ ਵੀ ਤਾਂ ਦਿੱਲੀ ਤੋਂ ਆ, ਉਹ ਰਾਜਸਥਾਨ ਚੋਂ ਖਰੀਦੀ ਦਿੱਲੀ ਵਾਲੇ ਨੇ, ਗੁੱਜਰ ਨੇ, ਤੇ ਉਹ ਤੋਂ ਮੈਂ ਲਿਆ ਸੀ।
ਹੂੰ।
ਤੇ ਚੌਥੇ ਨੰਬਰ ਦੇ ਉੱਤੇ ਬਸੰਤੀ ਦਾ ਜੀ, ਪੰਜਵੇਂ ਦੇ ਉੱਤੇ ਦਿੱਲੀ ਵਾਲੀ ਦਾ ਜੀ, ਤੇ ਛੇਵੇਂ ਦੇ ਉੱਤੇ ਇੱਕ ਹੋਰ ਆ, ਉਹ ਵੀ ਦਿੱਲੀ ਵਾਲੇ ਦੇ ਬਰੋਬਰ ਹੀ ਹੈ। ਯਾਨੀ ਕਿ ਇਹ ਵੱਡੀਆਂ ਮੇਰੀਆਂ ਸੱਤ ਅੱਠ ਮੈਸਾਂ ਸੱਤ ਅੱਠਾਂ ਦਾ ਰਿਕਾਰਡ ਆਈਆਂ, ਚੌਵੀ ਕਿਲੋ ਤੋਂ ਉੱਤੇ ਆ। ਤੇ ਕੱਲੀ ਗ੍ਰੇਡਡ ਦਾ ਤੇਈ ਕਿਲੋ ਸੱਤ ਸੌ ਹੈ ਤੇ ਬਾਕੀਆਂ ਦਾ ਚੌਵੀ ਕਿਲੋ ਤੋਂ ਉੱਤੇ ਹੈ ਜੀ, ਉਨੱਤੀ ਲੀਟਰ ਦਾ ਇੱਕ।
ਆਉਣ ਵਾਲੇ ਸਮੇਂ 'ਚ ਕੋਈ ਅ, ਇਹੋ ਜਿਹਾ ਜਾਨਵਰ ਤਿਆਰ ਕਰਕੇ ਵੀ ਜਿਹੜਾ ਆਪਦਾ ਰਿਕਾਰਡ ਹੀ ਤੋੜੇ ਫਾਰਮ ਦਾ ਬਾਈ?
ਹਾਂ ਜੀ, ਤੋੜ ਦੇਣਗੀਆਂ ਝੋਟੀਆਂ ਜੀ, ਦੋ ਤਿੰਨ ਹੈਗੀਆਂ ਆਪਣੇ ਕੋਲੇ। ਐ ਤੇ ਤੋੜ ਤਾਂ ਗਈ ਜੀ ਨਾਗਣੀ ਦਿੱਤੀ ਦੋ ਦੰਦ, ਜਿਹੜੀ ਮੇਲੇ ਤੇ ਜਾ ਕੇ ਬਿਮਾਰ ਹੋਈ ਸੀ, ਬੋਤਲਾਂ ਬੋਤਲਾਂ ਲੱਗੀ ਗਈਆਂ ਸੀ, ਉੱਥੇ ਵੀ ਜਿੱਤ ਦਾ ਸਬੂਤ ਦੇ ਕੇ ਆਈ ਵੀ ਭਾਈ ਮੈਂ ਓਰੀਜਨਲ ਦੁੱਧ ਦੇਣ ਵਾਲੀ ਐ।
ਹੂੰ ਹੂੰ। ਜੀ। ਹੂੰ।
ਉਹਨੇ ਐ ਤੇ ਜਮੀ ਰਿਕਾਰਡ ਤੋੜ ਦੇਣੇ ਆ।
ਹੂੰ।
ਪਹਿਲੇ ਸੂਏ ਖੀਰੀ ਸੂਈ, ਦੋ ਦੰਦ ਦੀ ਚਵਾਈ ਹੋਈ, ਉੱਨੀ ਕਿਲੋ ਤਿੰਨ ਸੌ ਗ੍ਰਾਮ ਦੀ ਸਭ ਤੋਂ ਵੱਧ ਦੁੱਧ ਦਿੱਤਾ। ਪਹਿਲੀ ਨਾਗਣੀ ਦੀ ਧੀ ਨੇ ਦਿੱਤਾ ਸੀ ਸਾਢੇ ਸੋਲਾਂ ਸਤਾਰਾਂ ਕਿਲੋ, ਦੂਜੀ ਨੇ ਦਿੱਤਾ ਸਾਢੇ ਸਤਾਰਾਂ ਕਿਲੋ, ਤੀਜੀ ਨੇ ਉੱਨੀ ਕਿਲੋ ਤਿੰਨ ਸੌ ਗ੍ਰਾਮ ਦਿੱਤਾ। ਤੇ ਨਾਗਣੀ ਤੋਂ ਇੰਨੀਆਂ ਉਮੀਦਾਂ, ਨਾਗਣੀ ਦੇ ਕੱਟੇ ਬਾਈ ਤਾਂ ਹੀ ਰੱਖ ਲਏ ਮਾਮਾ ਭਾਣਜਾ ਦੋਨੇ, ਉਹ ਵੀ ਆਪਾਂ ਫਾਰਮ ਤੇ ਹੀ ਰੱਖਾਂਗੇ ਬਾਈ।
ਇੱਕ ਬਈ ਆਮ ਤੌਰ ਤੇ ਨਾ ਆਪਾਂ ਦੇਖਦੇ ਹਾਂ, ਜਿਵੇਂ ਪਿੰਡਾਂ ਦੇ ਵਿੱਚ ਗੱਲਾਂ ਚੱਲਦੀਆਂ ਹੁੰਦੀਆਂ ਨਾ ਵੀ ਮੇਲਿਆਂ ਤੇ ਕੋਈ ਲਹਿਦਾ ਖੁਰਾਕ ਪਾਈ ਜਾਂਦੀ ਹੈ ਜਾਂ ਲਹਿਦਾ ਕੁਝ ਦਿੱਤਾ ਜਾਂਦਾ, ਵੀ ਓਨਾ ਦੁੱਧ ਪ੍ਰੋਪਰ ਘਰੇ ਨਹੀਂ ਦਿੰਦਾ ਪਸ਼ੂ। ਕੀ ਲੱਗਦਾ ਇਹ ਵੀ ਬਾਈ ਪ੍ਰੋਪਰ ਉਸੇ ਪੀਕ ਤੇ ਵੀ ਜਾਨਵਰ ਤੁਰਿਆ ਹੁੰਦਾ?
ਨਹੀਂ ਨਹੀਂ, ਘਰੋਂ ਨਾ ਟੁੱਟ ਜਾਂਦਾ ਮੇਲੇ ਤੇ। ਜੇ ਘਰੇ ਪੱਚੀ ਛੱਬੀ ਲੀਟਰ ਦੇਈ ਜਾਂਦੀਆਂ, ਮੇਲੇ ਤੇ ਚੌਵੀ ਲੀਟਰ ਹੀ ਕੱਢਣਗੀਆਂ, ਪੱਚੀ ਛੱਬੀ ਨਹੀਂ ਕੱਢਦੀਆਂ।
ਹੂੰ।
ਘਰੋਂ ਜਿੰਨਾ ਮਰਜ਼ੀ ਅਸੀਂ ਮਿਣ ਕੇ ਲਗਾਏ ਵੇ ਤੋਂ ਪਤਾ ਹੁੰਦਾ ਵੀ ਅੱਜ ਤੇ ਤਾਂ ਸਾਲਾਂ ਚਕਾ ਦਾਂਗੇ ਸਤਾਈ ਕਿਲੋ ਹੈ। ਮੇਲੇ ਤੇ ਭੈਣੇ ਨਹੀਂ ਪਤਾ ਤੇਈ ਤੋਂ ਵਧੇ ਹੀ ਨਾ, ਮੇਲੇ ਤੇ ਦੁੱਧ ਘਟਦੀਆਂ, ਕੋਈ ਐਕਟਰਾ ਨਹੀਂ।
ਹੂੰ। ਹੂੰ।
ਜਿਹੜੀ ਮੱਝ ਬਰੀਡ ਵਾਲੀ ਐ, ਸੋ ਕਦੀ ਘਰੇ ਘੱਟ ਖੁਰਾਕ ਨਾਲ ਦੁੱਧ ਦਿੰਦੀ ਹੈ। ਮੇਲੇ ਤੇ ਤੁਹਾਨੂੰ ਖੁਰਾਕ ਦਾ ਵੀ ਧਿਆਨ ਰੱਖਣਾ ਪਊ ਵੀ ਛੱਡ ਨਾ ਦੇਵੇ, ਭੁੱਖ ਦੀ ਦਵਾਈ ਵੀ ਦੇਣੀ ਪਊ, ਬੜਾ ਕੁਝ ਕਰਨਾ ਪੈਂਦਾ ਮੇਲੇ ਤੇ, ਫੇਰ ਜਾ ਕੇ ਦੁੱਧ ਮੇਨਟੇਨ ਰੱਖਦੀਆਂ।
ਹੂੰ।
ਬਸ ਦੁੱਧ ਮੇਨਟੇਨ ਰੱਖਣੀ ਔਖਾ ਤੇ ਊਂ ਕੋਈ ਚੱਕਰ ਨਹੀਂ ਇਹਦਾ। ਜੇ ਆਪਾਂ ਕਹਿ ਦਈਏ ਵੀ ਖੁਰਾਕ ਵੱਧ ਘੱਟ ਨਹੀਂ, ਖੁਰਾਕ ਇਹਨਾਂ ਨੇ ਉਹੀ ਖਾਣੀ ਆ। ਮੇਰੇ ਕੋਲੇ ਆ ਜਾਓ ਯਾਰ, ਜਿਹੜੇ ਨੂੰ ਵਹਿਮ ਰਹਿੰਦਾ ਮੇਲੇ ਤੇ, ਮੇਰੇ ਨਾਲ ਨਾਲ ਤਾਂ ਮੈਸਾਂ ਸਮਾਇਆ ਕਰੋ।
ਹੂੰ।
ਨਾਲੇ ਅੱਜ ਤੱਕ ਆਪਾਂ ਜਵਾਬ ਨਹੀਂ ਦਿੱਤਾ ਕਿਸੇ ਨੂੰ ਵੀ ਪੀਡੀਐਫ ਮੇਲੇ ਤੇ ਉੱਥੇ ਵੀ ਆਪਣੀਆਂ ਮੈਸਾਂ ਕੋਲੇ ਲੋਕ ਪੈਂਦੇ ਆ, ਕਦੇ ਪਰਦਾ ਨਹੀਂ ਪਾਇਆ ਚੁਬਾਈ ਵਾਲੀਆਂ ਮੈਸਾਂ ਚੋਂ। ਮੈਨੂੰ ਤਾਂ ਭਰਾਵਾ ਐਂ ਵੀ ਨਹੀਂ ਪਤਾ ਹੁੰਦਾ ਕਿਹੜੇ ਨੇ ਫੋਨ ਲਾਤਾ ਵੀ ਬਾਈ ਮਾੜੇ ਜਿਹੇ ਕੱਖ ਪਾ ਦੇ ਆ, ਪਾ ਦੇ, ਠੀਕ ਆ ਬਾਈ, ਫੀਡ ਕਿਹੜੀ ਪਾਉਣੀ ਆ, ਕਿੰਨੀ ਪਾਉਣੀ ਆ, ਕੰਡਾ ਪਿਆ ਵੀ ਆਹ ਗੱਟੇ ਚੱਕ ਕੇ ਤਿੰਨ ਕਿਲੋ ਜੋਖ ਦੇ।
ਹੂੰ।
ਆਪਾਂ ਨਹੀਂ ਵੀਰੇ, ਆਪਣਾ ਤਾਂ ਯਾਰ ਦੋਸਤ ਹੀ ਸਾਂਭ ਜਾਂਦੇ ਜੋਤ ਮੇਲੇ 'ਚ।
ਹੂੰ।
ਜਿਹੜੇ ਭਰਾ ਨੂੰ ਕੋਈ ਡਾਊਟ ਵੀ ਹੁੰਦਾ ਵੀ ਸਮਾਉਣ ਵਾਲੀਆਂ ਵੀ ਸਾਨੂੰ ਕਿਹੜਾ ਚਵਾਈ ਵਾਲੇ ਦਾ ਤੇ ਦੱਸਦੇ ਵੀ ਹੈ ਨਹੀਂ ਬਾਈ। ਮੇਰੇ ਨਾਲ ਹੋਊਗਾ, ਮੈਂ ਬਹੁਤ ਮਿੰਨਤਾਂ ਕੀਤੀਆਂ, ਠੀਕ ਹੈ, ਨਾ ਰਹਿ ਕੇ ਮੇਲਿਆਂ ਤੇ ਦੇਖ ਲਿਆ।
ਹੂੰ।
ਜਦੋਂ ਉਹਨਾਂ ਨੇ ਮੱਝਾਂ ਤੇ ਕਾਰਾਗਰੀ ਕਰਨੀ ਹੁੰਦੀ, ਮੇਰੇ ਵਰਗਿਆਂ ਨੂੰ ਪਾਸੇ ਤੰਬੂ 'ਚ ਭੇਜ ਦਿੰਦੇ ਸੀ। ਬਾਅਦ 'ਚ ਪਤਾ ਹੁੰਦਾ ਸੀ ਵੀ ਚੁੰਬੜੇ ਪਏ ਆ। ਮੈਂ ਤੁਹਾਨੂੰ ਚੱਲ ਆਪਾਂ ਨੂੰ ਤਾਂ ਪਤਾ ਹੁੰਦਾ ਸੀ ਵੀ ਕਾਰਾਗਰੀ ਕਰ ਗਏ, ਆਪਾਂ ਚੱਲ ਕਿਤੇ ਦਿਲ 'ਚ ਪੁੱਛੇ ਨਹੀਂ, ਆਪਾਂ ਨੂੰ ਪਤਾ ਹੁੰਦਾ ਸੀ। ਫਿਰ ਮੈਂ ਸਹੁੰ ਪਾ ਲਈ ਸੀ, ਮੈਂ ਕਿਹਾ ਜ਼ਿੰਦਗੀ 'ਚ ਨਾ ਫੀਡ ਪੁੱਛਣੀ ਆ ਨਾ ਆਪਾਂ ਕੁਝ ਪੁੱਛਣਾ, ਜੇ ਆਪਣੀ ਬਰੀਡ 'ਚ ਦਮ ਆਪਾਂ ਦੁੱਧ ਆਪ ਹੀ ਕਢਾਵਾਂਗੇ। ਤੇ ਆਪਣੀ ਬਰੀਡ 'ਚ ਦਮ ਸੀਗੇ ਤੇ ਆਪੇ ਹੀ ਫਿਰ ਬੱਲੇ ਬੱਲੇ ਕਰਵਾਈ ਦੁੱਧ ਦੇ ਵਿੱਚ ਬਾਈ, ਹਨਾ। ਤੇ ਅੱਗੇ ਵੀ ਡੇਢ ਸੌ ਮੁੰਡਾ ਆਉਂਦਾ ਤੇ ਜੇ ਹੋਰ ਪੰਜਾਹ ਭਰਾ ਪੰਜਾਹ ਆ ਜਾਣਗੇ ਫਿਰ ਵੀ ਨਹੀਂ ਕੋਈ ਫਰਕ ਪੈਂਦਾ।
ਹੂੰ।
ਰੋਟੀ ਪਾਣੀ ਦਾ ਪ੍ਰਬੰਧ ਫੁੱਲ ਆ, ਆਓ ਨਾਲੇ ਦੁੱਧ ਦੇਖਿਆ ਕਰੋ, ਨਾਲੇ ਮੱਝਾਂ ਸਾਂਭਣ ਦਾ ਤੁਹਾਨੂੰ ਮੇਲਿਆਂ ਤੇ ਪਤਾ ਲੱਗਿਆ ਕਰੋ।